ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਅਸੀਂ ਆਨੰਦ ਭਰਜਾਈ ਬੀਬੀ ਰਣਜੀਤ ਕੌਰ ਅਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ ਸਾਡੇ ਚੈਨਲ ਆਉਣ 'ਤੇ। ਅਤੇ ਸਾਨੂੰ ਪਤਾ ਤੁਸੀਂ ਸਾਨੂੰ ਉਡੀਕ ਰਹੇ ਹੋਵੋਗੇ ਅਤੇ ਅਸੀਂ ਵੀ ਗੀਤਾਂ ਦੇ ਪਟਾਰੇ 'ਚੋਂ ਬਹੁਤ ਸੋਹਣਾ ਪਿਆਰਾ ਜਿਹਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹਾਜ਼ਰ ਹੋਈਆਂ। ਅਤੇ ਇਸ ਗੀਤ ਦੇ ਵਿੱਚ ਜਿਹੜਾ ਗੀਤ ਹੈ, ਮਤਲਬ ਇਹ ਸਹੇਲੀਆਂ ਇੱਕ ਕੁੜੀ ਨੂੰ ਪੁੱਛਦੀਆਂ ਨੇ, ਕੀ ਪੁੱਛਦੀਆਂ ਨੇ ਇਹ ਤੁਸੀਂ ਗੀਤ ਰਾਹੀਂ ਸੁਣਿਓ। ਜੇ ਮੈਂ ਪਹਿਲਾਂ ਹੀ ਦੱਸਤਾ ਫਿਰ ਉਹ ਮਜ਼ਾ ਨਹੀਂ ਆਉਂਦਾ, ਹੈ ਨਾ। ਅਤੇ ਮਤਲਬ ਗੀਤ ਗਾਉਣ ਦਾ ਜਿਹੜਾ ਸਾਡਾ ਢੰਗ ਹੈ, ਜਿਵੇਂ ਸਾਡੇ ਮਾਲਵੇ 'ਚ ਗਾਉਂਦੇ ਨੇ, ਅਸੀਂ ਉਸ ਤਰ੍ਹਾਂ ਹੀ ਗਾਉਂਦੇ ਹਾਂ ਲੰਬੀ ਹੇਕ ਦੇ, ਅਤੇ ਸਾਨੂੰ ਮੰਗ ਵੀ ਲੰਬੀ ਹੇਕ ਦੀ ਰੱਖੀ ਜਾਂਦੀ ਹੈ। ਅਤੇ ਫਿਰ ਮੈਂ ਜਿਹੜੇ ਗੀਤ ਛੋਟੀ ਹੇਕ ਵਾਲੇ ਉਹਨਾਂ ਨੂੰ ਵੀ ਲੰਬੀ ਬਣਾਉਣ ਦੀ ਕੋਸ਼ਿਸ਼ ਕਰਦੀ ਹਾਂ। ਸ਼ਾਇਦ ਤੁਸੀਂ ਹੋਰ ਢੰਗ ਨਾਲ ਸੁਣਿਆ ਹੋਵੇ, ਮੈਂ ਹੋਰ ਢੰਗ ਨਾਲ ਗਾਉਂਦੀ ਹਾਂ। ਅਤੇ ਮਾ ਮਾਝਾ, ਮਾਲਵਾ, ਦੁਆਬਾ ਸਾਰੇ ਲੋਕ ਅਸੀਂ ਇਕੱਠੇ ਇੱਥੇ, ਜਿਵੇਂ ਰਿਸ਼ਤੇਦਾਰੀਆਂ ਇੱਧਰੋਂ ਉੱਧਰ ਹੋ ਜਾਂਦੀਆਂ ਨੇ, ਉਹ ਕੋਈ ਕਿਵੇਂ ਆ ਕੇ ਦੱਸ ਦਿੰਦੀ ਹੈ ਗੀਤ, ਕੋਈ ਕਿਵੇਂ ਗਾਉਂਦੀ ਆ, ਉਹ ਫਿਰ ਰਲਿਆ ਮਿਲਿਆ ਲਗਭਗ ਗੀਤਾਂ ਦੀ ਕਹਾਣੀ ਤਾਂ ਉਹੀ ਹੁੰਦੀ ਹੈ, ਹੈ ਨਾ, ਗਾਉਣ ਦਾ ਢੰਗ ਵੱਖਰਾ। ਅਤੇ ਲਓ ਸੁਣੋ ਇਹ ਬਹੁਤ ਪਿਆਰਾ ਜਿਹਾ ਲੋਕ ਗੀਤ। ਮੈਨੂੰ ਢੋਲਕੀ ਦਾ ਸਾਥ ਨਹੀਂ ਮਿਲਿਆ, ਢੋਲਕੀ 'ਤੇ ਤਾਂ ਮੈਂ ਅਣਗਿਣਤ ਗੀਤ ਗਾ ਦੂੰ, ਅਤੇ ਮੈਨੂੰ ਮਿਲ ਜਾਣ ਦੇ ਸਾਥ ਢੋਲਕੀ ਵਾਲੀਆਂ ਦਾ, ਅਤੇ ਨਹੀਂ ਫਿਰ ਬਿਨਾਂ ਢੋਲਕੀ ਤੋਂ ਤੁਹਾਨੂੰ ਜ਼ਰੂਰ ਸੁਣਾਉਂਗੀ ਉਹ ਗੀਤ, ਮੇਰਾ ਵਾਅਦਾ ਤੁਹਾਡੇ ਨਾਲ। ਅਤੇ ਲਓ ਸੁਣੋ ਇਹ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ, ਮਾਣੋ ਇਸ ਗੀਤ ਦਾ ਆਨੰਦ। ਜੇ ਮੇਰੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਪਥਰੀ ਬਾਰੇ ਹੈ, ਪਥਰੀ ਨੂੰ ਖਤਮ ਕਰੋ, ਹੈ ਨਾ। ਅਤੇ ਜਿਹੜੇ ਮੈਂ ਪਥਰੀ ਦੇ ਨੁਕਤੇ ਪਾਉਂਦੀ ਹਾਂ ਬਿਲਕੁਲ ਸਹੀ ਨੇ ਅਤੇ ਲੋਕਾਂ ਨੇ ਅਪਣਾ ਲਏ ਅਤੇ ਲੋਕ ਠੀਕ ਹੁੰਦੇ ਨੇ। ਬਾਕੀ ਹੈ ਤਾਂ ਵਾਹਿਗੁਰੂ ਦੇ ਹੱਥ, ਕਿਸੇ ਨੂੰ ਕੋਈ ਜਿਵੇਂ ਦਵਾਈ ਕੰਮ ਕਰਦੀ ਹੈ, ਕਿਸੇ ਨੂੰ ਕੋਈ ਕੋਈ ਇਸ ਤਰ੍ਹਾਂ, ਇਹ ਵੀ ਊਂ ਪੱਕੇ ਹੀ ਨੇ। ਮੈਂ ਮਹਾਂਪੁਰਸ਼ਾਂ ਦੇ ਦੱਸੇ ਦੱਸਦੀ ਹਾਂ, ਮੈਂ ਆਪ ਦੇ ਕੋਲੋਂ ਕੋਈ ਨਹੀਂ ਬਣਾ ਕੇ ਦੱਸਦੀ। ਜਾਂ ਅਸੀਂ ਕੋਈ ਪਰਤਿਆ ਲਿਆ ਹੁੰਦਾ ਫਿਰ ਮੈਂ ਉਹੀ ਨੁਕਤਾ ਪਾਉਂਦੀ ਹਾਂ। ਮੈਂ ਨਾ ਮੈਂ ਨਾ ਕੋਈ ਵੈਦ ਹਾਂ, ਨਾ ਕੋਈ ਡਾਕਟਰ ਹਾਂ, ਮੈਂ ਇੱਕ ਹੈਡ ਟੀਚਰ ਰਿਟਾਇਰ ਹੋਈ ਵੀ ਹਾਂ। ਅਤੇ ਪਹਿਲੇ ਦਿਨੋਂ ਮੈਨੂੰ ਗੀਤਾਂ ਦਾ ਸ਼ੌਕ ਸੀ ਅਤੇ ਹੁਣ ਭੈਣਾਂ ਨੇ ਇਹੀ ਸ਼ੌਕ ਮੇਰੇ ਮੂਹਰੇ ਰੱਖਤਾ, ਕਹਿੰਦੇ ਜ਼ਰੂਰ ਸੁਣਾਇਓ। ਅਤੇ ਨੁਕਤੇ ਮੈਂ ਤਾਂ ਪਾਉਂਦੀ ਹਾਂ ਵੀ ਤੁਸੀਂ ਸਾਰੇ ਤੰਦਰੁਸਤ ਰਹੋ, ਕਰਕੇ ਦੇਖੋ। ਅਤੇ ਲਓ ਮਾਣੋ ਇਸ ਬਹੁਤ ਹੀ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਅਤੇ ਆਪਣੀ ਕਾਪੀ ਪੈਨਸਲ ਲੈ ਕੇ ਬਹਿ ਜਾਇਆ ਕਰੋ ਅਤੇ ਉਹ ਨੁਕਤਾ ਲਿਖ ਲਿਆ ਕਰੋ। ਜੇ ਤੁਹਾਡੇ ਕੰਮ ਆਉਂਦਾ ਤੁਸੀਂ ਵਰਤੋ, ਨਹੀਂ ਕਿਸੇ ਹੋਰ ਭੈਣ ਭਾਈ ਨੂੰ ਦੱਸੋ, ਹੈ ਨਾ। ਅਤੇ ਪਰਮਾਤਮਾ ਭਲੀ ਕਰੂਗਾ, ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ, ਸਭ ਨੂੰ ਖੁਸ਼ ਰੱਖੇ। ਤੁਹਾਨੂੰ ਖੁਸ਼ ਰੱਖਣ ਵਾਸਤੇ ਗੀਤ ਪਾਈਦੇ ਨੇ, ਤੁਹਾਨੂੰ ਖੁਸ਼ ਰੱਖਣ ਵਾਸਤੇ ਨੁਕਤੇ ਪਾਈਦੇ ਨੇ। ਮੇਰੀਆਂ ਅਰਦਾਸਾਂ ਤੁਹਾਨੂੰ ਸਾਰਿਆਂ ਨੂੰ ਲੱਗ ਜਾਣ। ਅਤੇ ਲਓ ਮਾਣੋ ਇਸ ਬਹੁਤ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਕਿਹੜੇ ਪਿੰਡ ਦੀ ਤੂੰ ਅੱਲੜ ਕੁੜੀ ਨੀ, ਨੀ ਲਾਡੋ ਲਾਡਲੀਏ, ਨੀ ਲਾਡੋ ਲਾਡਲੀਏ, ਕਿਹੜਾ ਤੇਰਾ ਸ਼ਹਿਰ ਗੇਰਾ ਮੁਟਿਆਰੇ।
ਲਾਹੌਰ ਸ਼ਹਿਰ ਦੀ ਅੱਲੜ ਕੁੜੀ ਨੀ, ਸਖੀਓ ਸਹੇਲੜੀਓ, ਪਿਸ਼ਾਵਰ ਸ਼ਹਿਰ ਗਿਰਾਂ ਮੁਟਿਆਰੋ। ਕਿਹੜੇ ਰਾਜੇ ਦੀ ਬੇਟੀ ਨੀ ਅੜੀਏ, ਕੀ ਤੇਰਾ ਨਾਂ ਨੀ, ਨੀ ਲਾਡੋ ਲਾਡਲੀਏ, ਦੱਸ ਤੇਰਾ ਸੋਹਣਾ ਜਿਹਾ ਨਾਂ ਮੁਟਿਆਰੇ। ਬਾਬਲ ਰਾਜੇ ਦੀ ਬੇਟੀ ਨੀ ਸਖੀਓ, ਨੀ ਸਣੀਓ, ਜੈਲੋ ਤਾਂ ਮੇਰਾ ਹੈ ਨਾਮ ਮੁਟਿਆਰੋ। ਸਖੀਓ ਸਹੇਲੜੀਓ, ਸਿੰਦਰ ਪਾਲ ਮੇਰਾ ਨਾਮ ਮੁਟਿਆਰੋ। ਉਹ ਕਹਿੰਦੀ ਬਈ ਲਾਡ ਦਾ ਨਾਮ ਮੇਰਾ ਜੈਲੋ, ਅਸਲੀ ਨਾਮ ਮੇਰਾ ਸਿੰਦਰਪਾਲ ਹੈ। ਫਿਰ ਆਪਣੇ ਸਹੇਲੀਆਂ ਨੂੰ ਦੱਸਦੀ ਹੈ, ਹੈਂ। ਕਾਟੀ ਕਿੱਥੋਂ ਦੀ ਓਲਰ ਆਈ ਨੀ ਲਾਡੋ ਲਾਡਲੀਏ, ਬਰਸੇਗੀ ਕਿਹੜੇ ਗਰਾਂ ਮੁਟਿਆਰੇ। ਘਟ ਪਿੰਡਰਾਂ ਤੋਂ ਉੱਲਰ ਨੀ ਆਈ ਨੀ ਸਖੀਓ ਸਹੇਲੜੀਓ, ਬਰਸੇਗੀ ਤੌਲੇ ਗੇਰਾਂ ਮੁਟਿਆਰੋ। ਹੋ ਕੇ ਪਰਾਈ ਤੂੰ ਸਹੁਰੇ ਘਰ ਜਾਣਾ, ਕਿਵੇਂ ਛੱਡੇਂਗੀ ਬਾਬਲ ਦਾ ਦੇਸ ਮੁਟਿਆਰੇ। ਰੋ ਰੋ ਕੇ ਛੱਡੂੰਗੀ ਭੈਣ ਤੇ ਭਾਈ, ਰੋ ਰੋ ਛੱਡੂੰਗੀ ਬਾਬਲ ਦਾ ਦੇਸ ਮੁਟਿਆਰੋ।
ਭਰਾ ਭਰਜਾਈਆਂ ਵਿਦਾ ਕਰ ਆਈਆਂ, ਨੀ ਲਾਡੋ ਲਾਡਲੀਏ, ਮੁੜ ਮੁੜ ਦੇਖਣ ਪਿਆਰੇ ਜੇ ਮਾਪੇ ਨੀ ਮੁਟਿਆਰੇ। ਬਾਬਲ ਤੇਰਾ ਹੁਬਕੀ ਨੀ ਰੋਵੇ, ਨੀ ਲਾਡੋ ਲਾਡਲੀਏ, ਮਾਤਾ ਰਾਣੀ ਤਾਂ ਚੁੱਪ ਕਰਾਵੇ ਮੁਟਿਆਰੇ। ਮਾਤਾ ਰੋਂਦੀ ਦੀ ਭਿੱਜ ਗਈ ਚੁੰਨਰੀ, ਨੀ ਲਾਡੋ ਲਾਡਲੀਏ, ਬਾਪੂ ਰੋਵੇ ਦਰਿਆਈ ਨੀ ਮੁਟਿਆਰੇ। ਵੀਰ ਰੋਵੇ ਜਗ ਸਾਰਾ ਹੀ ਰੋਵੇ, ਨੀ ਲਾਡੋ ਲਾਡਲੀਏ, ਪਾਬੋ ਦੇ ਇੰਜ ਨਾਈ ਮੁਟਿਆਰੇ। ਮਾਤਾ ਕਹੇ ਧੀਏ ਨਿਤ ਉਠ ਆਈ, ਬਾਬਲ ਉਡੀਕੇ ਛਮਾਹੀ, ਨੀ ਲਾਡੋ ਲਾਡਲੀਏ, ਆ ਕੇ ਸੀਨੇ 'ਚ ਠੰਡ ਵਰਤਾਈ ਨੀ ਮੁਟਿਆਰੇ। ਆ ਕੇ ਸੀਨੇ 'ਚ ਠੰਡ ਵਰਤਾਈ ਮੁਟਿਆਰੇ। ਵੀਰ ਕਹੇ ਭੈਣ ਤਿਆਰੀ ਬਿਹਾਰੀ ਆਈ, ਨੀ ਲਾਡੋ ਲਾਡਲੀਏ, ਵੀਰ ਕਹੇ ਭੈਣ ਤਿਆਰੀ ਬਿਹਾਰੀ ਆਈ, ਨੀ ਲਾਡੋ ਲਾਡਲੀਏ, ਪਾਬੋ ਕਹੇ ਕੋਈ ਕੰਮ ਨਹੀਂ ਮੁਟਿਆਰੇ।
ਤੇ
ਸੱਸ ਸਹੁਰਾ ਪੂਜੇ ਹੋਵੇ ਰੱਬ ਦੀ ਨੀ ਸੇਵਾ, ਰੱਬ ਦੀ ਨੀ ਸੇਵਾ। ਧੀ ਭੈਣ ਪੂਜੇ ਹੋਵੇ ਲక్ష్ਮੀ ਦੀ ਸੇਵਾ, ਲక్ష్ਮੀ ਦੀ ਪੂਜਾ। ਦਿਲ 'ਚ ਵਸਾ ਲਈ ਨੀ ਮੁਟਿਆਰੇ। ਲਓ ਜੀ, ਗੀਤ ਹੋਇਆ ਪੂਰਾ। ਦੱਸਿਓ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ। ਅਤੇ ਫਿਰ ਧੀ ਨੂੰ ਉਹਨੂੰ ਉਹਨਾਂ ਨੇ ਆਪਣੀਆਂ ਸਹੇਲੀਆਂ ਨੇ ਸਿੱਖਿਆ ਦਿੱਤੀ ਹੈ, ਕੋਈ ਚੰਗੇ ਸੰਸਕਾਰਾਂ ਵਾਲੀਆਂ ਹੋਣਗੀਆਂ। ਉਹ ਕਹਿੰਦੀਆਂ ਵੀ ਉਹ ਜਿਵੇਂ ਭਰਜਾਈ ਨੇ ਕਹਿ ਤਾ ਵੀ ਇਹਦੇ ਤਾਂ ਇੱਥੇ ਲੋੜ ਹੀ ਨਹੀਂ, ਤੂੰ ਨਾ ਇਸ ਤਰ੍ਹਾਂ ਕਰੀਂ। ਅਤੇ ਜੇ ਆਪਾਂ ਧੀ ਭੈਣ ਨੂੰ ਘਰੇ ਸੱਦਾਂਗੇ ਤਾਂ ਐਂ ਸਮਝ ਲਓ ਲਕਸ਼ਮੀ ਦੀ ਪੂਜਾ ਕਰਦੇ ਹਾਂ। ਧੀ ਹੋਈ, ਨਣਦ ਹੋਈ, ਭੈਣ ਹੋਈ, ਹੈ ਨਾ। ਅਤੇ ਉਹ ਲਕਸ਼ਮੀ ਦੀ ਪੂਜਾ ਜਿੰਨੀ ਕੁ ਹੋ ਸਕੇ, ਚਾਹੇ ਫੁੱਲ ਪੱਤਿਆਂ ਨਾਲ ਹੀ ਕਰ ਦਈਏ, ਆਉਂਦੀ ਨੂੰ ਚਾਹ ਪਾਣੀ ਪਿਆ ਦਈਏ, ਮਿੱਠਾ ਬੋਲੀਏ, ਤਾਂ ਲਕਸ਼ਮੀ ਤੁਹਾਡਾ ਘਰ ਕਦੇ ਛੱਡੂਗੀ ਨਹੀਂ। ਅਤੇ ਜਿਹੜੇ ਸਹੁਰੇ ਸੱਸ ਸਹੁਰਾ ਹੁੰਦੇ ਨੇ, ਉਹਨਾਂ ਦੀ ਵੀ ਪੂਜਾ ਸਮਝ ਲਓ ਤਾਂ ਤੁਸੀਂ ਰੱਬ ਦੀ ਪੂਜਾ ਕਰਦੇ ਹੋ। ਨਹੀਂ ਤੁਹਾਨੂੰ ਮੰਦਰਾਂ ਮਸੀਤਾਂ 'ਚ ਜਾਣ ਦੀ ਕੋਈ ਲੋੜ ਨਹੀਂ, ਨਹੀਂ ਤਾਂ ਮੰਦਰਾਂ 'ਚ ਫਿਰ ਤੁਸੀਂ ਪੱਥਰਾਂ ਨਾਲ ਮੱਥਾ ਮਾਰ ਕੇ ਮੁੜਦੇ ਹੋ, ਜੇ ਤੁਹਾਡੇ ਇਹੋ ਜਿਹੇ ਸੰਸਕਾਰ ਨਹੀਂ। ਇਸ ਕਰਕੇ ਗੀਤ 'ਚ ਇਹੀ ਉਹ ਮੁਟਿਆਰਾਂ ਕੁੜੀਆਂ ਨੇ, ਕੋਈ ਸੰਸਕਾਰੀ ਕੁੜੀਆਂ ਸੀ, ਉਹਨਾਂ ਨੇ ਸਿੱਖਿਆ ਦਿੱਤੀ ਹੈ, ਫਿਰ ਤੂੰ ਇਸ ਤਰ੍ਹਾਂ ਕਰੀਂ ਅਤੇ ਆਪਦੀ ਭਰਜਾਈ ਵਾਲਾ ਕੰਮ ਨਾ ਕਰੀਂ। ਅਤੇ ਲਓ ਜਿਵੇਂ ਸਾਨੂੰ ਸਮਝ, ਬਾਕੀ ਤੁਸੀਂ ਸਾਰਾ ਹਿਸਾਬ ਕਿਤਾਬ ਲਾ ਲਿਓ। ਅਤੇ ਲਓ ਹੁਣ ਆ ਜਾਓ ਆਪਾਂ ਨੁਕਤੇ ਵੱਲ, ਹੈ ਨਾ। ਪਥਰੀ ਖਤਮ ਕਰੋ, ਹੈ ਨਾ। ਇਹ ਮੈਂ ਪਹਿਲਾਂ ਹੀ ਪਾਇਆ ਹੋਇਆ ਅਤੇ ਕਈਆਂ ਨੇ ਅਪਣਾ ਵੀ ਲਿਆ। ਇਹ ਤੁਸੀਂ ਕੀ ਕਰਨਾ, ਪੱਚੀ ਗ੍ਰਾਮ ਸੁਹਾਂਜਣੇ ਦੀ ਜੜ ਲੈ ਲੈਣੀ ਆ, ਪੰਸਾਰੀ ਤੋਂ ਲਿਆਉਂਗੇ ਜੜ, ਮੂਲ ਵੀ ਉਸ ਨੂੰ ਕਹਿੰਦੇ, ਜੜ ਵੀ ਉਹਨੂੰ ਕਹਿੰਦੇ ਨੇ। ਇਹ ਲਿਆਉਣਾ ਤੁਸੀਂ ਪੱਚੀ ਗ੍ਰਾਮ ਅਤੇ ਉਹਨੂੰ ਕੁੱਟ ਕੇ ਪੱਚੀ ਗ੍ਰਾਮ ਨੂੰ ਉਹਨੂੰ ਕੁੱਟ ਲਓ ਅਤੇ ਢਾਈ ਸੌ ਗ੍ਰਾਮ ਪਾਣੀ ਦੇ ਵਿੱਚ, ਪਾਈਆ ਪਾਣੀ 'ਚ ਮਤਲਬ ਢਾਈ ਸੌ ਗ੍ਰਾਮ ਪਾਣੀ ਵਿੱਚ ਉਹਨੂੰ ਉਬਾਲੋ। ਜਦੋਂ ਪਾਣੀ ਅੱਧਾ ਰਹਿ ਜਾਵੇ, ਹੈ ਨਾ, ਪਾਈਆ ਰਹਿ ਜਾਵੇ, ਤਾਂ ਉਹ ਪਾਣੀ ਪੁਣ ਕੇ ਪੀ ਲਓ। ਗੁਣਗੁਣਾ ਪਾਣੀ ਪੀਣਾ, ਕੋਸਾ ਕੋਸਾ, ਚਾਹੇ ਸਰਦੀ ਹੋਵੇ ਚਾਹੇ ਗਰਮੀ ਹੋਵੇ, ਠੰਡੇ ਪਾਣੀ ਨਾਲ ਨਹੀਂ ਲੈਣਾ। ਤਾਂ ਇਹ ਜਿਹੜਾ ਠੰ ਪੀਣਾ ਹੈ ਤੁਸੀਂ, ਛਾਣ ਕੇ ਪੀ ਲਿਆ ਨਾ ਉਹ ਪੁਣ ਕੇ, ਤਾਂ ਪਥਰੀ ਟੋਟੇ ਟੋਟੇ ਹੋ ਕੇ ਨਿਕਲ ਜੂ। ਪਰਤਿਆ ਕੇ ਦੇਖ ਲਓ, ਸਾਡੀ ਪਰਤਿਆਈ ਹੋਈ ਆ, ਸਤਿਗੁਰਾਂ ਨੇ ਦੱਸੀ ਹੋਈ ਆ, ਕੋਈ ਮੈਂ ਆਪਦੇ ਕੋਲੋਂ ਨਹੀਂ ਦੱਸੀ। ਅਤੇ ਲਓ ਮਾਣੋ ਇਸ ਗੀਤ ਤੇ ਨੁਕਤੇ ਦਾ ਆਨੰਦ। ਅਤੇ ਫਿਰ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਫਿਰ ਨਵੇਂ ਨੁਕਤੇ ਤੇ ਨਵੇਂ ਗੀਤ ਨਾਲ ਫੇਰ ਮਿਲਾਂਗੇ। ਧੰਨਵਾਦ।